ਜ਼ਿੰਦਗੀ ਵਿੱਚ ਜੇ ਤੁਸੀਂ ਖੁਸ਼ ਰਹਿਣਾ ਹੈ, ਫਿਰ ਸੰਸਾਰ ਦੇ ਅਨੁਸਾਰ ਜਿਉਣਾ ਛੱਡ ਦਿਓ। ਜੇ ਦੁਨੀਆ ਦੇ ਹਿਸਾਬ ਦੇ ਨਾਲ ਰਹੋਗੇ ਤੇ ਸਾਰੀ ਉਮਰ ਖੁਸ਼ ਨਹੀਂ ਰਹਿ ਸਕਦੇ, ਕਿਉਂਕਿ ਹਰ ਕਿਸੇ ਦੇ ਜਿਉਣ ਦਾ ਤਰੀਕਾ ਅਲੱਗ ਹੈ, ਹਰ ਕਿਸੇ ਦੀ ਮੰਗ ਅਲੱਗ ਹੈ, ਹਰ ਕਿਸੇ ਦਾ ਹਿਸਾਬ ਅਲੱਗ ਹੈ ਤੇ ਸੰਸਾਰ ਦੇ ਰੰਗ ਢੰਗ ਅਲੱਗ ਨੇ। ਜ਼ਰੂਰੀ ਥੋੜ੍ਹੀ ਹੈ ਕਿ ਅਸੀਂ ਸੰਸਾਰ ਦੇ ਹਿਸਾਬ ਦੇ ਨਾਲ ਚੱਲ ਸਕੀਏ, ਖਾ ਸਕੀਏ, ਪੀ ਸਕੀਏ, ਜ਼ਰੂਰੀ ਨਹੀਂ। ਜੇ ਨਾ ਚੱਲਿਆ ਗਿਆ, ਅੰਦਰੋਂ ਅੰਦਰੀ ਦੁਖੀ ਹੋਵਾਂਗੇ, ਕੋਸਾਂਗੇ ਕਿ ਸਤ ਪਰਮਾਤਮਾ ਸਾਨੂੰ ਵੀ ਦੌਲਤ ਦਿੰਦਾ, ਸਾਨੂੰ ਵੀ ਵਡਿਆਈ ਦਿੰਦਾ, ਅੰਦਰੋਂ ਕੋਸਾਂਗੇ। ਤੇ ਜਿੱਦਣ ਸੰਸਾਰ ਦੇ ਹਿਸਾਬ ਦੇ ਨਾਲ ਜਿਉਣਾ ਛੱਡ ਦਿੱਤਾ, ਗੁਰੂ ਦੇ ਸ਼ਬਦ ਦੇ ਅਨੁਸਾਰ ਜੀਵਨ ਆਪਣਾ ਬਦਲ ਲਿਆ, ਜੀਵਨ ਦੇ ਵਿੱਚੋਂ ਰਸ ਉਸੇ ਦਿਨ ਆ ਜਾਣਾ। ਤੁਹਾਨੂੰ ਜੀਵਨ 'ਚ ਆਨੰਦ ਵੀ ਆਵੇਗਾ। ਆਨੰਦ ਤਾਂ ਖਤਮ ਕੀਤਾ ਸੀ ਦੁਨੀਆ ਦੀ ਰੀਸ ਕਰਕੇ।